ਤਾਂ ਪਹਿਲੀ ਗੱਲ ਤਾਂ ਆਪਾਂ ਇਹ ਸਮਝ ਲਈਏ ਵੀ ਜਿਹੜੀ ਚਰਬੀ ਹੈ, ਉਹ ਖਾ ਕੇ ਚਰਬੀ ਨਹੀਂ ਬਣਦੀ ਤੁਹਾਡੇ ਸਰੀਰ 'ਚ।
ਅੱਛਾ, ਕੀ ਖਾ ਕੇ ਨਹੀਂ ਬਣਦੀ?
ਕੀ ਖਾ ਕੇ ਨਹੀਂ ਬਣਦੀ? ਅਸੀਂ ਨਾ ਜਦੋਂ ਵੀ ਕੋਈ ਮਾੜੀ ਜਿਹੀ ਵਿਗਿਆਨਿਕ ਗੱਲ ਕਰਨ ਲੱਗਦੇ ਹਾਂ ਤਾਂ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਵੀ ਪੰਜਾਬੀਆਂ ਨੂੰ ਸਮਝ ਨਹੀਂ ਆਣੀ। ਇਹ ਵੀ ਪੰਜਾਬੀਆਂ ਨੂੰ ਨੀਵਾਂ ਦਿਖਾਉਣ ਦਾ ਇੱਕ ਤਰੀਕਾ। ਪੰਜਾਬੀਆਂ ਦਾ ਜਿਹੜਾ ਮਾਨਸਿਕ ਪੱਧਰ ਹੈ, ਜਿਹੜਾ ਮਿਆਰ ਹੈ, ਬਹੁਤ ਉੱਚਾ ਹੋ ਗਿਆ ਹੋਇਆ। ਮਤਲਬ ਜਿੰਨਾ ਅਸੀਂ ਸਮਝਦੇ ਹਾਂ ਉਸ ਤੋਂ ਜ਼ਿਆਦਾ ਉਹ ਸਮਝਦੇ ਨੇ। ਤੋ ਬੇਸਿਕ ਜਿਹੜਾ ਵਿਗਿਆਨ ਹੈ, ਉਹ ਸਾਨੂੰ ਇਹ ਸਮਝਣਾ ਪਊਗਾ ਕਿ ਜਿਹੜੀ ਸ਼ੂਗਰਸ ਹੈ, ਜਿਹੜਾ ਮਿੱਠਾ ਹੈ, ਅਨਾਜ ਵੀ ਮਿੱਠਾ ਹੈ, ਕਾਰਬੋਹਾਈਡਰੇਟਸ ਨੇ, ਉਹ ਟੁੱਟ ਕੇ ਫੈਟ ਬਣਾਉਂਦੇ ਨੇ, ਉਹ ਜੰਮਦੀ ਹੈ ਅੰਦਰ ਚਰਬੀ ਵਾਂਗੂ। ਸੂਰ, ਢੱਠੇ ਜਿੰਨੇ ਵੀ ਇਹ ਨੇ, ਇਹ ਵੀ ਘਾਹ ਖਾ ਕੇ ਘਾਹ ਨੂੰ ਫੈਟ ਦੇ ਵਿੱਚ ਬਦਲਦੇ ਨੇ। ਅਸੀਂ ਵੀ ਜਿਹੜੀ ਘਾਹ ਦੀ ਪ੍ਰਜਾਤੀ ਦੀ ਚੀਜ਼ ਖਾਂਦੇ ਆ, ਕਣਕ ਵੀ ਤਾਂ ਘਾਹ ਹੀ ਹੈ, ਗੰਨਾ ਵੀ ਤਾਂ ਘਾਹ ਹੀ ਹੈ। ਇਹ ਜਿੰਨੀ ਘਾਹ ਦੀ ਪ੍ਰਜਾਤੀ ਦੀ ਜਿਹੜੀ ਚੀਜ਼ ਹੈ, ਜਿਹਨੂੰ ਅੰਗਰੇਜ਼ੀ 'ਚ ਕਾਰਬੋਹਾਈਡਰੇਟਸ ਕਹਿ ਦਿੰਦੇ ਆ, ਉਹਨੂੰ ਜਦੋਂ ਅਸੀਂ ਖਾਂਦੇ ਆ, ਉਹ ਟੁੱਟ ਕੇ ਚਰਬੀ ਬਣ ਕੇ ਤੁਹਾਡੇ ਅੰਦਰ ਸਟੋਰ ਹੁੰਦੀ ਹੈ। ਕਿਉਂ ਬਣਾਈ ਕੁਦਰਤ ਨੇ ਵਿਵਸਥਾ ਇਸ ਤਰ੍ਹਾਂ ਦੀ? ਜਦੋਂ ਇਨਸਾਨ ਅਸੀਂ ਜੰਗਲਾਂ 'ਚ ਘੁੰਮਦੇ ਹੁੰਦੇ ਸੀਗੇ ਤਾਂ ਉਦੋਂ ਰੋਜ਼ ਖਾਣਾ ਨਹੀਂ ਸੀ ਮਿਲਦਾ ਸਾਨੂੰ। ਹਰ ਵੇਲੇ ਗਰਮੀ ਸਰਦੀ ਦੇ ਹਿਸਾਬ ਨਾਲ ਉੱਥੇ ਫਸਲਾਂ ਕੀ ਮਤਲਬ ਦਰਖਤਾਂ ਦੇ ਫਰੂਟ ਮਿਲਦਾ ਸੀ, ਕੁਛ ਹੁੰਦਾ ਸੀ, ਕਦੀ ਜਾਨਵਰ ਮਾਰ ਕੇ ਖਾ ਲਿਆ, ਔਰ ਜਾਨਵਰ ਰੋਜ਼ ਤਾਂ ਮਿਲਦਾ ਨਹੀਂ ਹੈਗਾ। ਤਾਂ ਕੁਦਰਤ ਨੇ ਵਿਵਸਥਾ ਕਿਹੋ ਜਿਹੀ ਬਣਾਈ ਕਿ ਜਦੋਂ ਤੁਸੀਂ ਕਾਰਬੋਹਾਈਡਰੇਟਸ ਖਾਓ, ਜਦੋਂ ਖਾਇਆ ਕੁਛ ਤਾਂ ਉਹ ਉਸੇ ਵੇਲੇ ਗਲੂਕੋਜ਼ 'ਚ ਬਦਲ ਕੇ ਤੁਹਾਡੇ ਸਰੀਰ ਨੂੰ ਚਲਾਉਣ ਦੇ ਕੰਮ ਆ ਗਿਆ, ਕੁਛ ਨੂੰ ਫੈਟ ਦੇ ਵਿੱਚ ਬਦਲ ਕੇ ਅੰਦਰ ਸਟੋਰ ਕਰ ਲਿਆ, ਤਾਂ ਕਿ ਜਦੋਂ ਤੁਹਾਨੂੰ ਖਾਣਾ ਨਾ ਮਿਲੇ ਉਦੋਂ ਤੁਸੀਂ ਉਹ ਫੈਟ ਨੂੰ ਗਲੂਕੋਜ਼ 'ਚ ਬਦਲ ਕੇ ਆਪਣੇ ਸਰੀਰ ਦਾ ਕੰਮ ਚਲਾ ਸਕੋ। ਇਸ ਕਰਕੇ ਪਹਿਲੀ ਚੀਜ਼ ਤਾਂ ਆਪਾਂ ਇਹ ਸਮਝ ਲਈਏ ਕਿ ਜਿਹੜੀ ਚਰਬੀ ਫੈਟ ਬਣਦੀ ਆ, ਉਹ ਚੀਨੀ ਤੋਂ ਬਣਦੀ ਹੈ। ਜਦੋਂ ਮੈਂ ਚੀਨੀ ਕਹਿ ਦਿੰਦਾ ਨਾ, ਗੁੜ ਸ਼ੱਕਰ ਵਿੱਚੇ ਆ ਗਿਆ। ਬਹੁਤ ਸਾਰੇ ਲੋਕਾਂ ਨੂੰ ਬਹੁਤ ਇਤਰਾਜ਼ ਹੈ ਇਸ ਚੀਜ਼ ਤੋਂ।
ਮਿੱਠੇ ਦੇ?
ਹਾਂ, ਇਹ ਸਾਰੇ ਮਿੱਠਾ ਮਿੱਠਾ ਹੀ ਹੈ ਇਹ।
ਮਿੱਠੇ ਤੇ ਚਰਬੀ ਬਣਾ।
ਮਿੱਠੇ ਤੋਂ ਚਰਬੀ ਬਣੇ, ਔਰ ਕਣਕ ਵੀ ਮਿੱਠੀ ਹੈ।
ਅੱਛਾ, ਕਣਕ ਦੇ ਵੀ ਚਰਬੀ?
ਹਾਂ, ਚਾਵਲ ਵੀ ਮਿੱਠੇ ਹੈ।
ਕਣਕ ਦੇ ਬਣੇਗੀ?
ਮਿਲਟਸ ਤੋਂ ਵੀ ਬਣੂਗੀ। ਮੋਟੇ ਅਨਾਜ ਦਾ ਜਿਹੜਾ ਇੰਨਾ ਸ਼ੋਰ ਸ਼ਰਾਬਾ ਅੱਜ ਦੀ ਡੇਟ ਦੇ ਵਿੱਚ ਭਰਾ ਹੈ, ਜਦੋਂ ਕੋਈ ਤੰਤਰ ਲੱਗ ਜੇ ਨਾ ਕਿਸੇ ਚੀਜ਼ ਦੇ ਮਗਰ, ਸਮਝ ਲਓ ਉਹਦੇ ਪਿੱਛੇ ਕੁਛ ਨਾ ਕੁਛ ਗੜਬੜ ਹੈ। ਐਵੇਂ ਨਹੀਂ ਤੰਤਰ ਕਿਸੇ ਚੀਜ਼ ਦੇ ਮਗਰ ਲੱਗਦਾ। ਪਰ ਮਿਲਟਸ, ਕਣਕ, ਸਾਬਤ ਕਣਕ ਜਿਹਦਾ ਛਿਲਕਾ ਨਾ ਉਤਾਰਿਆ ਹੋਵੇ, ਛਾਨਣੀ ਨਾ ਹੋਵੇ, ਉਹਦੇ ਬਰਾਬਰ ਉਨੇ ਹੀ ਫਾਇਦੇ ਨੇ ਜਿੰਨੇ ਕਿਸੇ ਹੋਰ ਮਿਲਟ ਦੇ ਹੋ ਸਕਦੇ ਨੇ।
ਜੀ।
ਠੀਕ। ਤੋ ਚਰਬੀ ਬਣਦੀ ਹੈ ਉਹਦੇ ਤੋਂ। ਗੰਨੇ ਦੀ ਵੀ ਗੱਲ ਕਰਦੇ ਹੋ, ਗੰਨਾ ਇੰਨਾ ਮਿੱਠਾ ਕਦੀ ਵੀ ਨਹੀਂ ਸੀਗਾ। ਕੁਦਰਤੀ ਤੌਰ ਦੇ ਉੱਤੇ ਜਿਹੜਾ ਗੰਨਾ ਓਰੀਜਨਲ ਸੀਗਾ, ਉਹ ਬਿਲਕੁਲ ਬਕਬਕਾ ਹੁੰਦਾ ਸੀ। ਹੌਲੀ ਹੌਲੀ ਉਹਨੂੰ ਮਿੱਠਾ ਕਰ ਲਿਆ, ਹੌਲੀ ਹੌਲੀ ਜੈਨੇਟਿਕਲੀ ਬਹੁਤ ਜ਼ਿਆਦਾ ਮਿੱਠਾ ਕਰ ਲਿਆ, ਉੱਥੇ ਵੀ ਨਹੀਂ ਅਸੀਂ ਹਟੇ, ਉਹਦਾ ਜੂਸ ਕੱਢ ਲਿਆ, ਫਿਰ ਉਹ ਜੂਸ ਨੂੰ ਉਬਾਲ ਲਿਆ। ਜਦੋਂ ਤੁਸੀਂ ਉਬਾਲਿਆ 110 ਡਿਗਰੀ ਤੇ 100 ਡਿਗਰੀ ਦੇ ਉੱਤੇ ਜਦੋਂ ਉਬਾਲਿਆ, ਜਿਹੜੀ ਸਾਡਾ ਸਰੀਰ ਭੋਜਨ ਨੂੰ ਪਕਾਉਂਦਾ 32 ਡਿਗਰੀ, 38 ਡਿਗਰੀ ਦੇ ਉੱਤੇ।
37 38 ਡਿਗਰੀ ਤੇ। ਇਸ ਤੋਂ ਉੱਪਰ ਜੇ ਕਿਸੇ ਵੀ ਚੀਜ਼ ਨੂੰ ਤੁਸੀਂ ਪਕਾਓਗੇ, ਉਹਦੇ ਅੰਦਰਲੇ ਜਿੰਨੇ ਵਾਟਰ ਸੋਲਿਊਬਲ ਵਿਟਾਮਿਨ ਆ, ਸਾਰੇ ਸੜ ਜਾਣਗੇ, ਸਿਰਫ ਮਿਨਰਲਸ ਬਚਦੇ ਨੇ। ਫਿਰ ਉਹ ਬਣਾ ਲਿਆ ਤੁਸੀਂ, ਇੰਨੀ ਜ਼ਿਆਦਾ ਸ਼ੂਗਰ ਨੂੰ ਹਜਮ ਕਰਨ ਵਾਸਤੇ ਇਹ ਸਰੀਰ ਨਹੀਂ ਬਣਿਆ, ਇਹ ਸਰੀਰ ਨਹੀਂ ਬਣਿਆ ਹੈਗਾ। ਤਾਂ ਉਹ ਜਿਹੜਾ ਮਿੱਠਾ ਹੈ, ਉਹ ਜੰਮਦਾ ਚਰਬੀ ਵਾਂਗੂ, ਉਹ ਜੰਮਦਾ, ਤੁਹਾਡੀਆਂ ਅੱਖਾਂ ਖਰਾਬ ਕਰਦਾ, ਕਿਡਨੀਆਂ ਨੂੰ ਖਰਾਬ ਕਰਦਾ।